ਪਿਤਾ ਬੰਨੀਓ, ਪਿਤਾ ਕੋਲੇ ਸਾਡੀਆਂ ਸਬੂਤ ਨੇ, ਰਿਕਾਰਡਿੰਗਾਂ ਨੇ, ਵੀਡੀਓ ਕਢਵਾ ਲਈਆਂ ਪਿਤਾ ਨੇ ਤਾਂ।
ਇਨਸਾਫ ਦਿਓ। ਪੀੜਤ ਬੱਚੀ ਦੇ ਪਿਤਾ ਤੇ ਪਾਇਆ ਝੂਠਾ ਕੇਸ ਰੱਦ ਕਰੋ।
ਰੇਪ ਦੇ ਵਿੱਚ ਉਹਦੀ ਮਾਂ ਵੀ ਇਨਵੋਲਵ ਹੈ, ਮਤਲਬ ਕਿ ਰੇਪ ਕਰਾਉਣ ਦੇ ਵਿੱਚ ਉਹ ਦੋਸ਼ੀ ਹੈ ਉਹ ਹਜੇ।
ਸਰ, ਜਿਹੜਾ ਸਾਡੇ 307 ਦਾ ਪਰਚਾ ਸੀ, ਉਹਦੇ ਤੋਂ ਬਾਅਦ ਜੀ ਸਾਡੀ ਗੁੜੀਆ ਨੂੰ ਅਗਵਾ ਕੀਤਾ ਗਿਆ ਸੀ।
ਇਹਦੇ ਵਿੱਚ ਇੱਕ ਦੋਸ਼ੀ ਹੈ ਜਿਹੜਾ ਉਹ ਵੱਡੇ ਸ਼ੈਲਰਾਂ ਦਾ ਮਾਲਕ ਹੈ, ਵੱਡਾ ਮਤਲਬ ਕਿ ਧਨਾਢ ਆ। ਉਹਨੂੰ ਪੁਲਿਸ ਪ੍ਰਸ਼ਾਸਨ ਨੇ ਮਤਲਬ ਕਿ ਕਿਸੇ ਮਿਲੀ ਭੁਗਤ ਦੇ ਨਾਲ ਪਹਿਲਾਂ 2 ਨੰਬਰ ਖਾਨੇ ਦੇ ਵਿੱਚ ਕੀਤਾ ਹੋਇਆ, ਬਕਾਇਦਾ ਮਤਲਬ ਕਿ ਜਿਹੜੀ FIR ਕੱਟੀ ਹੋਈ ਆ।
ਸਾਡੀ ਗੱਡੀ ਤੇ ਹਮਲਾ ਹੋਇਆ। ਉਹ ਤੋਂ ਬਾਅਦ ਜਦੋਂ ਫਿਰ ਵੀ ਗੱਲ ਨਹੀਂ ਬਣੀ, ਫਿਰ ਉਸ ਤੋਂ ਬਾਅਦ ਮੇਰੇ ਭਰਾ ਤੇ ਇੱਕ ਐਕਸੀਡੈਂਟ ਕਰਾਉਣ ਦਾ ਝੂਠਾ ਪਰਚਾ ਪਾ ਕੇ 307 ਦਾ ਮੇਰੇ ਭਰਾ ਨੂੰ ਜੇਲ੍ਹ 'ਚ ਸੁੱਟ ਦਿੱਤਾ।
ਇਹ ਆ ਵੀ ਜਿਹੜਾ ਪੀੜਤ ਬੱਚੀ ਦਾ ਬਾਪ ਆ, ਉਹ ਲੜਾਈ ਲੜ ਰਿਹਾ ਆਪਣੀ ਮਤਲਬ ਕਿ ਧੀ ਦੀ ਇੱਜ਼ਤ ਦੀ, ਤਾਂ ਉਸ ਬੱਚੀ ਦੇ ਬਾਪ ਦੇ ਉੱਤੇ 307 ਦਾ ਜਿਹੜਾ ਝੂਠਾ ਮੁਕੱਦਮਾ ਦਰਜ ਕਰਕੇ ਉਹ ਤਾਮਕੋਟ ਦੀ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਹੈ।
ਹੈਗੀ ਹੈ, ਜੇ ਕਿਸੇ ਕੋਲ ਕੋਈ ਵੀਡੀਓ ਆ ਜਾਂ ਕੋਈ ਸਬੂਤ ਆ ਤਾਂ ਉਹ ਮੀਡੀਆ 'ਚ ਰੱਖੇ, ਰੱਖਣ ਦਾ ਹੱਕਦਾਰ ਆ। ਨਹੀਂ ਜਿਹੜੇ ਬੰਦੇ ਇਸ ਤਰੀਕੇ ਦੀ ਆਡੀਓ ਬਣਾ ਕੇ ਰੱਖਦੇ ਜੀ, ਮੈਂ ਉਹਨਾਂ ਨੂੰ ਪੁੱਛਣਾ ਚਾਹੂੰਗਾ ਵੀ ਕੋਈ ਵੀ ਬੰਦਾ ਮੇਰੇ ਕੋਲ ਇੱਕ ਭੇਜ ਦਿਓ, ਮੈਂ AI ਤੇ ਕਿੰਨੀਆਂ ਵੀਡੀਓ ਆਡੀਓ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕਰਾਂ।
ਇੱਥੇ ਮਾਨਸਾ ਦੇ ਵਿੱਚ 14 ਕੁ ਸਾਲ ਦੀ ਮਤਲਬ ਕਿ ਬੱਚੀ ਹੈ ਗਰੀਬ ਪਰਿਵਾਰ ਚੋਂ, ਉਹਦੇ ਨਾਲ ਮਤਲਬ ਕਿ ਰੇਪ ਹੋਇਆ। ਰੇਪ ਦੇ ਵਿੱਚ ਉਹਦੀ ਮਾਂ ਵੀ ਇਨਵੋਲਵ ਹੈ, ਮਤਲਬ ਕਿ ਰੇਪ ਕਰਾਉਣ ਦੇ ਵਿੱਚ ਉਹ ਦੋਸ਼ੀ ਹੈ। ਉਹ ਹਜੇ ਤੱਕ ਗ੍ਰਿਫਤ ਤੋਂ ਬਾਹਰ ਹੈ, ਪੁਲਿਸ ਉਹਨੂੰ ਫੜ ਨਹੀਂ ਰਹੀ। ਔਰ ਇਹਦੇ ਵਿੱਚ ਇੱਕ ਦੋਸ਼ੀ ਹੈ ਜਿਹੜਾ ਉਹ ਵੱਡੇ ਸ਼ੈਲਰਾਂ ਦਾ ਮਾਲਕ ਹੈ, ਵੱਡਾ ਮਤਲਬ ਕਿ ਧਨਾਢ ਆ। ਉਹਨੂੰ ਪੁਲਿਸ ਪ੍ਰਸ਼ਾਸਨ ਨੇ ਮਤਲਬ ਕਿ ਕਿਸੇ ਮਿਲੀ ਭੁਗਤ ਦੇ ਨਾਲ ਪਹਿਲਾਂ 2 ਨੰਬਰ ਖਾਨੇ ਦੇ ਵਿੱਚ ਕੀਤਾ ਹੋਇਆ, ਬਕਾਇਦਾ ਮਤਲਬ ਕਿ ਜਿਹੜੀ FIR ਕੱਟੀ ਹੋਈ ਆ, ਉਹਦੇ ਵਿੱਚ ਨਾਂ ਆਇਆ ਉਹਦਾ। ਔਰ ਅੱਜ ਦੀ ਜਿਹੜੀ ਮੰਗ ਦੇ ਉੱਤੇ ਮੇਨ ਇਹ ਆ ਵੀ ਜਿਹੜਾ ਪੀੜਤ ਬੱਚੀ ਦਾ ਬਾਪ ਆ, ਉਹ ਲੜਾਈ ਲੜ ਰਿਹਾ ਆਪਣੀ ਮਤਲਬ ਕਿ ਧੀ ਦੀ ਇੱਜ਼ਤ ਦੀ, ਤਾਂ ਉਸ ਬੱਚੀ ਦੇ ਬਾਪ ਦੇ ਉੱਤੇ 307 ਦਾ ਜਿਹੜਾ ਝੂਠਾ ਮੁਕੱਦਮਾ ਦਰਜ ਕਰਕੇ ਉਹ ਤਾਮਕੋਟ ਦੀ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਹੈ, ਉਹਨੂੰ ਰਿਹਾ ਕੀਤਾ ਜਾਵੇ। ਔਰ ਅੱਜ ਦਾ ਜਿਹੜਾ ਧਰਨਾ ਮੰਗ ਕਰਦਾ ਹੈ ਕਿ ਜਿਹੜੇ ਮਤਲਬ ਕਿ ਕੁਝ ਬੱਚੀਆਂ ਨੂੰ ਅਗਵਾ ਕਰਕੇ ਲੈ ਕੇ ਚੰਡੀਗੜ੍ਹ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਲੈ ਕੇ ਗਏ ਆ ਬੱਚੀਆਂ ਦੇ ਬਿਆਨ ਮਤਲਬ ਕਿ ਬਦਲਾਉਣ ਵਾਸਤੇ, ਉਹਨਾਂ ਮਤਲਬ ਕਿ ਅਗਵਾਕਾਰਾਂ ਦੇ ਉੱਤੇ ਵੀ ਪਰਚਾ ਦਰਜ ਹੋਵੇ ਔਰ ਜਿਨ੍ਹਾਂ ਨੇ ਉਹ ਵੀਡੀਓ ਮਤਲਬ ਕਿ ਜਨਤਕ ਕੀਤੀ ਹੈ, ਸੋਸ਼ਲ ਮੀਡੀਆ ਤੇ ਪਾਈ ਹੈ, ਇੱਕ ਰੇਪ ਪੀੜਤ ਬੱਚੀ ਦੀ ਮਤਲਬ ਕਿ ਸੋਸ਼ਲ ਮੀਡੀਆ ਤੇ ਫੋਟੋ ਕੋਈ ਵਾਇਰਲ ਨਹੀਂ ਕਰ ਸਕਦਾ। ਤਾਂ ਅਸੀਂ ਮੰਗ ਕਰਾਂਗੇ, ਅੱਜ ਦਾ ਇਹ ਇਕੱਠ ਜਿਹੜਾ ਮੰਗ ਕਰਦਾ ਹੈ ਕਿ ਵੀ ਉਹਨਾਂ ਦੇ ਉੱਤੇ ਵੀ ਪਰਚਾ ਦਰਜ ਕੀਤਾ ਜਾਵੇ।
ਮੇਰਾ ਨਾਮ ਹਰਵਿੰਦਰ ਸ਼ਰਮਾ। ਪੀੜਤਾ ਗੁੜੀਆ ਦਾ ਮੈਂ ਚਾਚਾ ਗਾ ਸਗਾ। ਮੇਰਾ ਨਾਮ ਹਰਵਿੰਦਰ ਸ਼ਰਮਾ। ਸਰ, ਜਿਹੜਾ ਸਾਡੇ 307 ਦਾ ਪਰਚਾ ਸੀ, ਉਹਦੇ ਤੋਂ ਬਾਅਦ ਜੀ ਸਾਡੀ ਗੁੜੀਆ ਨੂੰ ਅਗਵਾ ਕੀਤਾ ਗਿਆ ਸੀ, ਜੋ ਕਿ ਮਾਨਸਾ ਦੇ ਐਡਵੋਕੇਟ ਅਮਨਦੀਪ ਕਾਂਸਲ ਬੰਨਿਓ ਅਤੇ ਕੁਝ ਬੰਦੇ ਹੋਰ ਸੀ ਜੀ, ਜਿਨ੍ਹਾਂ ਉੱਤੇ ਇਹਨਾਂ ਨੇ ਨਾਰਮਲ ਧਾਰਾਵਾਂ ਲਾ ਕੇ ਉਹਨਾਂ ਨੂੰ ਕੇਸ ਚੋਂ ਕੱਢਤਾ, 218 ਨੰਬਰ ਵਾਲੇ ਚੋਂ ਜੀ। ਅਤੇ ਉਹ ਤੋਂ ਬਾਅਦ ਜਦੋਂ ਇਹਨਾਂ ਨੂੰ ਇਹ ਗੱਲ ਦਾ ਪਤਾ ਲੱਗ ਗਿਆ ਕਿ ਪਿਤਾ ਬੰਨਿਓ, ਪਿਤਾ ਕੋਲੇ ਸਾਡੀਆਂ ਸਬੂਤ ਨੇ, ਰਿਕਾਰਡਿੰਗਾਂ ਨੇ, ਵੀਡੀਓ ਕਢਵਾ ਲਈਆਂ ਪਿਤਾ ਨੇ, ਤਾਂ ਸਾਡੀ ਗੱਡੀ ਤੇ ਹਮਲਾ ਹੋਇਆ। ਉਹ ਤੋਂ ਬਾਅਦ ਜਦੋਂ ਫੇਰ ਵੀ ਗੱਲ ਨਹੀਂ ਬਣੀ, ਫਿਰ ਉਸ ਤੋਂ ਬਾਅਦ ਮੇਰੇ ਭਰਾ ਤੇ ਇੱਕ ਐਕਸੀਡੈਂਟ ਕਰਾਉਣ ਦਾ ਝੂਠਾ ਪਰਚਾ ਪਾ ਕੇ 307 ਦਾ ਮੇਰੇ ਭਰਾ ਨੂੰ ਜੇਲ੍ਹ 'ਚ ਸੁੱਟ ਦਿੱਤਾ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਜਿਹੜਾ ਵੀ ਕੇਸ ਦੇ ਵਿੱਚ, ਪਾਸਕੋ ਦੇ ਵਿੱਚ ਜਿਹੜੇ ਬੰਦੇ ਨੂੰ ਇਹਨਾਂ ਨੇ ਖਾਨਾ ਨੰਬਰ 2 'ਚ ਰੱਖ ਕੇ ਜ਼ਮਾਨਤ ਦਿੱਤੀ ਹੈ, ਉਹਨੂੰ ਮਾਣਯੋਗ ਮਾਨਸਾ ਦੇ ਹਾਈ ਕੋਰਟ ਨੇ ਸ਼ਨਾਖਤ ਬਾਕਾਇਦਾ ਬੱਚੀ ਵੱਲੋਂ ਕੀਤੀ ਗਈ ਆ ਤੇ ਉਹਨੂੰ ਖਾਨਾ ਨੰਬਰ 1 'ਚ ਕਰਕੇ ਉਹਦੀ ਜ਼ਮਾਨਤ ਰੱਦ ਕੀਤੀ ਜਾਵੇ। ਜਿਹੜਾ ਸਾਡੇ ਬੱਚੇ ਨੂੰ ਅਗਵਾ ਕੀਤਾ ਗਿਆ ਗਾ, ਉਹਨਾਂ ਦੇ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ ਤੇ ਮੇਰੇ ਭਰਾ ਨੂੰ ਜਿਹੜਾ ਝੂਠਾ 307 ਦਾ ਪਰਚਾ ਗਾ, ਉਹ ਤੇ ਇਨਕੁਆਇਰੀ ਕੀਤੀ ਜਾਵੇ ਅਤੇ ਮੇਰੇ ਭਰਾ ਤੇ ਜਿਹੜਾ ਪਰਚਾ ਪਾਇਆ 307 ਦਾ, ਉਹ ਕੈਂਸਲ ਕੀਤਾ। ਨਹੀਂ ਜੀ, ਉਸ ਬਾਰੇ ਸਾਨੂੰ ਪਤਾ ਨਹੀਂ, ਪਰ ਮੈਂ ਇਹ ਕਹਿਣਾ ਚਾਹੂੰਗਾ ਵੀ ਜਿਹੜੀ ਵੀ ਹੈਗੀ ਹੈ, ਜੇ ਕਿਸੇ ਕੋਲ ਕੋਈ ਵੀਡੀਓ ਆ ਜਾਂ ਕੋਈ ਸਬੂਤ ਆ, ਤਾਂ ਉਹ ਮੀਡੀਆ 'ਚ ਰੱਖੇ, ਹਾਂ, ਰੱਖਣ ਦਾ ਹੱਕਦਾਰ ਆ। ਨਹੀਂ, ਜਿਹੜੇ ਬੰਦੇ ਇਸ ਤਰੀਕੇ ਦੀ ਆਡੀਓ ਬਣਾ ਕੇ ਰੱਖਦੇ ਜੀ, ਮੈਂ ਉਹਨਾਂ ਨੂੰ ਪੁੱਛਣਾ ਚਾਹੂੰਗਾ ਵੀ ਕੋਈ ਵੀ ਬੰਦਾ ਮੇਰੇ ਕੋਲ ਇੱਕ ਭੇਜ ਦਿਓ, ਮੈਂ AI ਤੇ ਕਿੰਨੀਆਂ ਵੀਡੀਓ ਆਡੀਓ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕਰਾਂ। ਦਾ ਜ਼ਮਾਨਾ ਗਾ, ਕੋਈ ਬੰਦਾ ਕਿਸੇ ਦੀ ਵੀ ਥੋੜੀ ਜਿਹੀ ਆਵਾਜ਼ ਚੱਕ ਕੇ ਕਿਸੇ ਵੀ ਕਿਸਮ ਦੀ ਆਡੀਓ ਵੀਡੀਓ ਬਣਾ ਲੈਂਦਾ ਹੈ। ਅਸੀਂ ਇਹ ਕਹਿਣਾ ਵੀ ਜਿਹਦੇ ਕੋਲ ਕੋਈ ਵੀਡੀਓ ਹੈਗੀ ਹੈ, ਜਿਵੇਂ ਮੈਂ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਪਾਈ ਸੀ ਵੀ ਮੈਨੂੰ 12 ਲੱਖ ਰੁਪਇਆ ਦਿੱਤਾ ਗਿਆ ਸੀ, ਮੈਂ ਬਾਕਾਇਦਾ ਵੀਡੀਓ ਪਾ ਕੇ ਵਾਪਸ ਕੀਤਾ ਸੀ, ਸਬੂਤ ਕੀਤਾ ਸੀ ਕਿ ਬੰਦੇ ਦੋਸ਼ੀ ਨੇ, ਸਾਨੂੰ ਪੈਸੇ ਦੇਣ ਦੀ ਕੋਸ਼ਿਸ਼ ਕਰ ਰਹੇ ਨੇ। ਜੇ ਬੰਦੇ ਸੱਚੇ ਨੇ, ਫਿਰ ਇਹ ਇਸ ਤਰੀਕੇ ਦੇ ਪਰਿਵਾਰ ਨਾਲ ਧੱਕਾ ਕਿਉਂ ਹੋ ਰਿਹਾ? ਅੱਜ ਸਾਡੀ ਧੀਆਂ ਨਾਲ ਹੋ ਰਿਹਾ ਗਾ, ਕੱਲ੍ਹ ਨੂੰ ਕਿਸੇ ਹੋਰ ਦੀ ਧੀਆਂ ਨਾਲ ਵੀ ਹੋਊਗਾ। ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾਂਗਾ ਵੀ ਸਾਰੇ ਕੇਸ ਦੀ ਚੰਗੀ ਤਰ੍ਹਾਂ ਜਾਂਚ ਕਰਕੇ, ਨਿਰਪੱਖ ਜਾਂਚ ਕਰਕੇ ਜੋ ਬੰਦੇ ਦੋਸ਼ੀ ਨੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਜੋ ਇਹਨਾਂ ਦੀ ਮਾਤਾ ਭਗੌੜੀ ਆ, ਉਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਜੀ, ਤੇ ਜੋ ਵੀ ਮੇਰੇ ਭਰਾ ਤੇ ਆ ਉਹਦੀ ਇਨਕੁਆਇਰੀ ਕਰਕੇ 307 ਦੇ ਪਰਚਾ ਜਿਹੜਾ ਝੂਠਾ ਉਹਨੂੰ ਕੈਂਸਲ ਰੱਦ ਕੀਤਾ ਜਾਵੇ ਤੇ ਉਹਨੂੰ ਬਾਹਰ ਕੱਢਿਆ ਜਾਵੇ।